ਮੌਕੇ ਤੇ ਜਾ ਕੇ ਜਦੋਂ ਪਤਾ ਲੱਗਾ ਤੇ ਦੋਨਾਂ ਦੀ ਜਿਹੜੀ ਆ ਸ਼ਨਾਖਤ ਕਰਵਾਈ ਗਈ, ਜਿਹਦੇ ਵਿੱਚ ਇੱਕ ਮਹਿੰਦਰ ਸਿੰਘ ਪੁੱਤਰ ਚਰਨ ਸਿੰਘ ਉਮਰ 65 ਸਾਲ, ਦੂਸਰਾ ਹਸ਼ਵਨ ਸਿੰਘ ਪੁੱਤਰ ਮਨਿੰਦਰ ਸਿੰਘ ਉਮਰ 37 ਸਾਲ, ਜੋ ਕਿ ਉੱਥੇ ਹੀ ਲੋਕਲ ਹੀ ਕਲੋਨੀ ਦੇ ਵਿੱਚ ਜਿਹੜਾ ਵਾ ਉਹ ਕਿਸੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਨੇ ਤੇ ਜਿਹੜੇ ਕਿ ਆਪਣਾ ਕੁਝ ਫਾਈਨੈਂਸ਼ੀਅਲੀ ਮੰਦੀ ਦੇ ਕਾਰਨ ਲਗਾਤਾਰ ਇਸ ਸਟ੍ਰੈਸ ਵਿੱਚ ਰਹਿ ਰਹੇ ਸਨ, ਜਿਸ ਦੇ ਮੱਦੇਨਜ਼ਰ ਉਹਦੇ ਵਾਰਸਾਂ ਦੀ ਸਟੇਟਮੈਂਟ ਦੇ ਹਿਸਾਬ ਨਾਲ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਹੈ।
ਜਿਹੜਾ ਸੁਸਾਈਡ ਹੋਇਆ ਜੀ, ਕੀ ਇਹ ਸਾਰਾ ਮਾਮਲਾ?
ਅੱਜ ਸਾਨੂੰ ਆਪਣੇ ਗੁਰੂ ਰਾਮਦਾਸ ਹਸਪੀਟਲ ਜਿਹੜਾ ਸ਼ਹੀਦਾਂ ਸਾਹਿਬ ਦੇ ਅੰਮ੍ਰਿਤਸਰ ਸਾਹਿਬ ਦੇ ਲਾਗੇ ਆ, ਉੱਥੋਂ ਇੱਕ ਚਿੱਟ ਮਸੂਲ ਹੋਈ ਤੇ ਉੱਥੇ ਇੱਕ ਦੋ ਡੈੱਡ ਬੋਡੀਆਂ ਨੇ। ਮੌਕੇ ਤੇ ਜਾ ਕੇ ਜਦੋਂ ਪਤਾ ਲੱਗਾ ਤੇ ਦੋਨਾਂ ਦੀ ਜਿਹੜੀ ਆ ਸ਼ਨਾਖਤ ਕਰਵਾਈ ਗਈ, ਜਿਹਦੇ ਵਿੱਚ ਇੱਕ ਮਹਿੰਦਰ ਸਿੰਘ ਪੁੱਤਰ ਚਰਨ ਸਿੰਘ ਉਮਰ 65 ਸਾਲ, ਦੂਸਰਾ ਹਸ਼ਵਨ ਸਿੰਘ ਪੁੱਤਰ ਮਨਿੰਦਰ ਸਿੰਘ ਉਮਰ 37 ਸਾਲ, ਜੋ ਕਿ ਉੱਥੇ ਹੀ ਲੋਕਲ ਹੀ ਕਲੋਨੀ ਦੇ ਵਿੱਚ ਜਿਹੜਾ ਵਾ ਉਹ ਕਿਸੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਨੇ ਤੇ ਜਿਹੜੇ ਕਿ ਆਪਣਾ ਕੁਝ ਫਾਈਨੈਂਸ਼ੀਅਲੀ ਮੰਦੀ ਦੇ ਕਾਰਨ ਲਗਾਤਾਰ ਇਸ ਸਟ੍ਰੈਸ ਵਿੱਚ ਰਹਿ ਰਹੇ ਸਨ, ਜਿਸ ਦੇ ਮੱਦੇਨਜ਼ਰ ਉਹਦੇ ਵਾਰਸਾਂ ਦੀ ਸਟੇਟਮੈਂਟ ਦੇ ਹਿਸਾਬ ਨਾਲ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਹੈ।
ਸਰ, ਕੋਈ ਸੁਸਾਈਡ ਨੋਟ ਮਿਲਿਆ ਜੀ?
ਹਾਂਜੀ, ਉਹ ਸਾਡਾ ਤਫਤੀਸ਼ ਦਾ ਵਿਸ਼ਾ ਵਾ, ਉਹ ਤਫਤੀਸ਼ ਦੇ ਵਿੱਚ ਉਹ ਸਾਰੇ FIR ਦੇ ਵਿੱਚ ਸਾਰੇ ਫੈਕਟ ਜਿਹੜੇ ਆ ਉਹ ਦੱਸ ਦਿੱਤੇ ਜਾਣਗੇ।
ਸਰ, ਦੋਵੇਂ ਪਿਓ ਪੁੱਤ ਹੈ ਜੀ?
ਹਾਂਜੀ, ਦੋਨੋਂ ਪਿਓ ਪੁੱਤ ਨੇ ਜੀ।
ਸਰ, ਇਕੱਲੇ ਰਹਿੰਦੇ ਸੀ ਘਰ ਦੇ ਵਿੱਚ?
ਹਾਂਜੀ, ਇਕੱਲੇ ਰਹਿੰਦੇ ਸਨ। ਇਹਨਾਂ ਦੀ ਜਿਹੜਾ ਮਹਿੰਦਰ ਸਿੰਘ ਆ, ਇਹਨਾਂ ਦੀ ਵਾਈਫ ਦੀ ਡੈਥ ਹੋ ਚੁੱਕੀ ਹੈ ਲਗਭਗ 1 ਸਾਲ ਪਹਿਲਾਂ, ਤੇ ਜਿਹੜਾ ਉਹਨਾਂ ਦਾ ਬੇਟਾ ਵਾ ਹਸ਼ਵਿਨ, ਉਹਦੀ ਵੀ ਵਾਈਫ ਜਿਹੜੀ ਆ ਉਹ ਡਿਵੋਰਸ ਹੋ ਚੁੱਕਾ ਲਗਭਗ 10-11 ਸਾਲ ਤੋਂ।